ਇੱਕ ਬਜ਼ੁਰਗ ਦੇ ਦੋ ਮੁੰਡੇ ਸੀ, ਪੰਜ ਕਿੱਲੇ ਉਹਨਾਂ ਕੋਲੇ ਜ਼ਮੀਨ ਸੀ, ਢਾਈ ਢਾਈ ਕਿੱਲੇ ਆਉਂਦੀ ਸੀ, ਠੀਕ ਹੈ। ਤਾਂ ਪੰਜ ਕਿੱਲਿਆਂ ਵਾਲਾ ਤੁਹਾਨੂੰ ਪਤਾ ਹੀ ਹੈ ਵੀ ਕਿੰਨਾ ਕੁ ਅਮੀਰ ਹੁੰਦਾ ਹਨਾ, ਗਰੀਬੀ ਦਾਵੇ 'ਚ ਸੀ। ਵੱਡਾ ਭਰਾ ਛੋਟੇ ਭਰਾ ਨੂੰ ਕਹਿੰਦਾ ਵੀ ਆਪਣਾ ਕੱਲੀ ਜ਼ਮੀਨ ਨਾਲ ਨਹੀਂ ਸਰਨਾ, ਤੂੰ ਸ਼ਹਿਰ ਜਾ, ਪੜ੍ਹਾਈ ਕਰ ਚੰਗੀ, ਨੌਕਰੀ ਤੇ ਲੱਗ ਤੇ ਆਪਣੀ ਕਬੀਲਦਾਰੀ ਚੰਗੇ ਤਰੀਕੇ ਨਾਲ ਤੁਰ ਪਊ। ਛੋਟਾ ਭਰਾ ਕਹਿੰਦਾ ਚੱਲ ਠੀਕ ਹੈ। ਛੋਟਾ ਭਰਾ ਗਿਆ ਪੜ੍ਹਨ, ਠੀਕ ਹੈ, ਤੇ ਵੱਡੇ ਭਰਾ ਨੇ ਖੇਤੀ ਚੋਂ ਬਚਾ ਬਚਾ ਕੇ ਆਪਦਾ ਢਿੱਡ ਪੇਟ ਬੰਨ੍ਹ ਕੇ ਹਨਾ ਛੋਟੇ ਭਰਾ ਤੇ ਖਰਚਾ ਕਰੀ ਗਿਆ, ਉਹਨੂੰ ਪੜ੍ਹਾਈ ਲਿਖਾਈ ਗਿਆ। ਤੇ ਅਕਸਰ ਤੇ ਕੀ ਹੋਇਆ ਤਾਂ ਜਦੋਂ ਉਹਦੇ ਪੇਪਰ ਆਏ, ਰਿਜ਼ਲਟ ਦਿੱਤਾ, ਉਹਨੂੰ ਜੌਬ ਮਿਲ ਗਈ, ਨੌਕਰੀ ਮਿਲ ਗਈ ਸਰਕਾਰੀ ਛੋਟੇ ਭਰਾ ਨੂੰ। ਵੱਡੇ ਭਰਾ ਨੂੰ ਚਾਅ ਚੜ੍ਹਿਆ ਵੀ ਚਲੋ ਹੁਣ ਸਾਡੀ ਕਬੀਲਦਾਰੀ ਸੌਖੀ ਹੋ ਜੂ, ਠੀਕ ਹੈ। ਸੌਖੀ ਕੀ ਹੋਣੀ ਸੀ, ਅੱਗੇ ਬਹੁਤ ਸਮਾਂ ਬਦਲ ਗਿਆ ਉਹਨਾਂ ਤੇ ਹਨਾ, ਬਹੁਤ ਹਾਲਾਤ ਮਾੜੇ ਹੋ ਗਏ। ਕੀ ਹੋਇਆ, ਜਦੋਂ ਛੋਟਾ ਭਰਾ ਨੌਕਰੀ ਤੇ ਲੱਗ ਗਿਆ, ਠੀਕ ਹੈ, ਤਾਂ ਨੌਕਰੀ ਤੇ ਲੱਗ ਗਿਆ ਤਾਂ ਉਹਦੇ ਕੋਲੇ ਪੈਸੇ ਆਉਣ ਲੱਗ ਗਏ, ਚੰਗੇ ਆਪਦੇ ਯਾਰਾਂ ਮਿੱਤਰਾਂ ਨਾਲ ਰਹਿਣ ਲੱਗ ਗਿਆ, ਬ੍ਰਾਂਡਡ ਕੱਪੜੇ ਪਾਉਣ ਲੱਗ ਗਿਆ ਜਦੋਂ ਪੈਸੇ ਆਉਣ ਲੱਗ ਗਏ, ਠੀਕ ਹੈ। ਤਾਂ ਪਹਿਲਾਂ ਰੋਜ਼ ਫੋਨ ਕਰਦਾ ਹੁੰਦਾ ਸੀ, ਫੇਰ ਹਫ਼ਤੇ ਤੋਂ ਕਰਨ ਲੱਗ ਗਿਆ ਆਪਦੇ ਵੱਡੇ ਭਰਾ ਨੂੰ, ਹੌਲੀ ਹੌਲੀ ਮਹੀਨੇ ਤੋਂ ਕਰਨ ਲੱਗ ਗਿਆ, ਠੀਕ ਹੈ। ਫੇਰ ਤਾਂ ਆਪਦੇ ਛੋਟੇ ਭਰਾ ਤੋਂ ਘਿਣ ਮੰਨ ਵੱਡੇ ਭਰਾ ਤੋਂ ਘਿਣ ਮੰਨਣ ਲੱਗ ਗਿਆ ਛੋਟਾ ਭਰਾ, ਠੀਕ ਹੈ। ਤਾਂ ਜਦੋਂ ਹੁਣ ਪੰਜ ਕਿੱਲੇ ਵਾਹਣਾ, ਸਾਰਾ ਖਰਚਾ ਉਹ 'ਤੇ ਲਾ ਦਿੰਦਾ, ਉਹਦੇ ਪਾਟੇ ਲੀੜੇ ਦੇਖ ਕੇ ਜਦੋਂ ਆਉਣਾ ਜਾਂ ਫੋਨ ਆਉਣਾ, ਦੇਸੀ ਗੱਲਾਂ ਕਰਨੀਆਂ, ਤਾਂ ਉਹ ਆਖਦਿਆ ਕਰੇ ਵੀ ਮੇਰੇ ਯਾਰਾਂ 'ਚ ਮੇਰੀ ਇਨਸਲਟ ਹੁੰਦੀ ਹੈ, ਤੇਰਾ ਭਰਾ ਦੇਸੀ ਇਹੋ ਜਿਹੇ ਕੱਪੜੇ ਪਾਉਂਦਾ, ਠੀਕ ਹੈ। ਹੌਲੀ ਹੌਲੀ ਉਹ ਤੋਂ ਦੂਰ ਹੁੰਦਾ ਗਿਆ ਉਹਦੇ ਵੱਡੇ ਭਰਾ ਤੋਂ, ਉਹਨੂੰ ਛੱਡਦਾ ਗਿਆ, ਠੀਕ ਹੈ। ਉਦੋਂ ਬਾਅਦ ਛੋਟੇ ਭਰਾ ਨੇ ਬਿਜ਼ਨਸ ਸਟਾਰਟ ਕਰ ਲਿਆ, ਉਹਨੂੰ ਬਿਜ਼ਨਸ ਦੇ ਵਿੱਚ ਇੰਨੀ ਤਰੱਕੀ ਮਿਲੀ, ਹਰ ਚੀਜ਼ ਉਹਨੇ ਆਪਦੀ ਘਰੇ ਲਿਆਂਦੀ, ਮਹਿੰਗੀ ਤੋਂ ਮਹਿੰਗੀ। ਉਦੋਂ ਬਾਅਦ ਉਹਨੇ ਵਿਆਹ ਕਰਾ ਲਿਆ, ਲਵ ਮੈਰਿਜ ਕਰਵਾ ਲਈ, ਠੀਕ ਹੈ। ਤਾਂ ਵੱਡੇ ਭਰਾ ਦਾ ਪਹਿਲਾਂ ਹੋਇਆ ਸੀ, ਉਹਨੂੰ ਵੱਡੇ ਭਰਾ ਨੂੰ ਦੱਸਿਆ ਵੀ ਨਹੀਂ ਮੇਰਾ ਵਿਆਹ ਹੋਇਆ, ਸੱਦਿਆ ਵੀ ਨਹੀਂ ਵੀ ਮੇਰੀ ਇਨਸਲਟ ਹੋਊਗਾ, ਮੇਰੀ ਬੇਇੱਜ਼ਤੀ ਮਹਿਸੂਸ ਹੋਊਗੀ ਵੀ ਇਹ ਉਹ ਸਾਦੇ ਕੱਪੜਿਆਂ 'ਚ ਆਊਗਾ ਤੇ ਕਾਲਾ ਉਹਦਾ ਰੰਗ ਹੈ। ਹੁਣ ਖੇਤੀ ਆਪਾਂ ਕਰਦੇ ਹਾਂ, ਰੰਗ ਸਾਰਿਆਂ ਦਾ ਪੱਕਾ ਹੀ ਹੋਊ ਧੁੱਪੇ ਹਨਾ। ਤਾਂ ਉਹਨੂੰ ਦੱਸਿਆ ਵੀ ਨਹੀਂ, ਤਾਂ ਉਹਨੇ ਲਵ ਮੈਰਿਜ ਕਰਵਾ ਲਈ। ਕਿਵੇਂ ਨਾ ਕਿਵੇਂ ਪਤਾ ਲੱਗ ਹੀ ਜਾਂਦਾ ਵੀ ਵਿਆਹ ਕਰਵਾ ਲਿਆ। ਉਹਨੇ ਫੋਨ ਕੀਤਾ, ਦੋ ਚਾਰ ਦਿਨ ਕਰੀ ਗਿਆ, ਆਖਰ ਤੇ ਚੱਕ ਲਿਆ। ਕਹਿੰਦਾ ਯਾਰ ਭਰਾ ਸਾਨੂੰ ਦੱਸਦਾ ਤੇਰਾ ਵਿਆਹ ਹੋ ਗਿਆ, ਅਸੀਂ ਆਉਂਦੇ। ਤਾਂ ਉਹ ਕਹਿੰਦਾ ਫੇਰ ਕੀ ਹੋ ਗਿਆ, ਐਡੀ ਕੀ ਗੱਲ ਹੈ, ਕੋਈ ਚੱਕਰ ਨਹੀਂ, ਹੋ ਗਿਆ, ਮੈਂ ਕਰਾ ਲਿਆ, ਵਧੀਆ ਅਸੀਂ ਖੁਸ਼ ਐ। ਤਾਂ ਭਾਈ ਰੁੱਖਾ ਬੋਲਿਆ ਉਹ, ਤਾਂ ਫੋਨ ਕੱਟਣੇ ਸੀ, ਫੋਨ ਕੱਟਿਆ ਗਿਆ। ਉਹ ਸੋਚਾਂ 'ਚ ਪੈ ਗਿਆ ਵੀ ਯਾਰ ਮੈਂ ਤਾਂ ਇੰਨਾ ਖਰਚਾ ਕਰਕੇ ਇਹਨੂੰ ਪੜ੍ਹਾਇਆ ਵੀ ਆਪਣੀ ਕਬੀਲਦਾਰੀ ਸੌਖੀ ਹੋ ਜੂ, ਤੇ ਇਹਨੇ ਤਾਂ ਮੇਰੇ ਲੱਤ ਮਾਰੀ, ਠੀਕ ਹੈ। ਚਲੋ ਰੱਬ ਦਾ ਭਾਣਾ ਮੰਨ ਕੇ ਆਪਦੀ ਖੇਤੀ ਕਰਨ ਲੱਗ ਗਿਆ। ਤਾਂ ਉਹਦੇ ਜਵਾਕ ਸੀ, ਜਦੋਂ ਫੀਸ ਭਰੀ ਜਾਂਦੀ ਲਾ ਦਿੰਦਾ ਭਰਾਵਾ, ਨਹੀਂ ਫੇਰ ਹਟਾ ਦਿੰਦਾ ਹਨਾ। ਤਾਂ ਉਹ ਪੜ੍ਹਾਈ ਕਦੇ ਕਰ ਲੈਂਦੇ, ਕਦੇ ਹਟ ਜਾਂਦੇ। ਗੱਲ ਨਿਬੜੀ ਤੇ ਚਲੋ ਲਾਸਟ ਤੇ ਕੀ ਹੋਇਆ, ਉਹਦੇ ਜਵਾਕ ਹੋ ਗਏ, ਤਾਂ ਜਵਾਕਾਂ ਦਾ ਵੀ ਨਹੀਂ ਉਹਨੇ ਦੱਸਿਆ ਵੀ ਮੇਰੇ ਜਵਾਕ ਹੋ ਗਏ, ਹਨਾ, ਮੁੰਡਾ ਕੁੜੀ ਹੋ ਗਿਆ, ਮੁੰਡਾ ਪਹਿਲਾਂ ਹੋਇਆ, ਕੁੜੀ ਬਾਅਦ ਚ ਹੋ ਗਈ, ਠੀਕ ਹੈ, ਉਹ ਵੀ ਨਹੀਂ ਦੱਸਿਆ। ਗੱਲ ਕਰਦੇ ਕਰਾਉਂਦੇ ਉਹਨੂੰ ਪਤਾ ਲੱਗ ਗਈ ਵੀ ਭਾਈ ਵੱਡੇ ਨੂੰ ਜਵਾਕ ਹੋ ਗਏ। ਫੇਰ ਵੀ ਉਹਨੇ ਵਧਾਈਆਂ ਦਿੱਤੀਆਂ, ਯਾਰ ਮੇਰਾ ਭਰਾ ਹੈ, ਚਲੋ ਪਰਿਵਾਰ ਵਾਲਾ ਹੋ ਗਿਆ, ਹਨਾ। ਉਹਦੇ ਦਿਲ 'ਚ ਫੇਰ ਵੀ ਕੋਈ ਖਾਰ ਨਾ। ਕੀ ਹੋਇਆ ਭਾਈ, ਦਿਨੋਂ ਦਿਨ ਉਹ ਤਰੱਕੀ ਕਰਦਾ ਗਿਆ, ਵੱਡੀਆਂ ਗੱਡੀਆਂ ਲੈ ਲਈਆਂ ਤੇ ਬ੍ਰਾਂਡਡ ਕੱਪੜੇ, ਚੰਗਾ ਖਾਣ ਪੀਣ ਲੱਗ ਗਿਆ, ਯਾਰਾਂ ਮਿੱਤਰਾਂ ਨਾਲ ਪਾਰਟੀ ਕਰਨ ਲੱਗ ਗਿਆ, ਆਪਦੇ ਭਰਾ ਨੂੰ ਜਮਾਂ ਭੁਲਾ ਗਿਆ, ਦੱਸਣੋਂ ਹਟ ਗਿਆ ਵੀ ਮੇਰਾ ਵੀ ਕੋਈ ਭਰਾ ਸੀ। ਕਹਿੰਦਾ ਵੀ ਮੈਂ ਤਾਂ ਇਕੱਲੇ ਸੀ, ਮੇਰਾ ਮਾਂ ਪਿਓ ਗੁਜ਼ਰਿਆ ਹੋਇਆ, ਅਸੀਂ ਇੱਥੇ ਆ ਗਏ। ਦੱਸਣੋਂ ਹਟ ਗਿਆ, ਦੱਸਣੋਂ ਹਟ ਗਿਆ। ਲਾਸਟ ਤੇ ਕੀ ਹੋਇਆ, ਚੜ੍ਹਦੀ ਜਵਾਨੀ 'ਚ ਪੂਰੇ ਨਜ਼ਾਰੇ ਲਏ ਉਹਨੇ ਜੀ, ਹਰ ਇੱਕ ਚੀਜ਼ ਕੀਤੀ ਜਿਹੜੀ ਉਹਨੇ ਕਦੇ ਨਹੀਂ ਦੇਖੀ ਸੀ। ਫਿਰ ਲਾਸਟ ਤੇ ਕੀ ਹੋਇਆ, ਜਦੋਂ ਸੱਠ ਸਾਲ ਦੀ ਉਮਰ ਆ ਗਈ, ਹਨਾ, ਰੱਬ ਨੇ ਵੀ ਕਹਾਣੀ ਬਦਲਣੀ ਸੀ ਫਿਰ, ਹਨਾ, ਤਾਂ ਬਦਲਣੀ ਤੇ ਕਿਡਨੀ ਤੇ ਇਫੈਕਟ ਆ ਗਿਆ ਛੋਟੇ ਭਰਾ ਦੇ, ਦੋਨੇ ਕਿਡਨੀਆਂ ਗਈਆਂ, ਦੋਨੇ ਕਿਡਨੀਆਂ ਗਈਆਂ। ਤੇ ਜਦੋਂ ਮੈਚ ਨਾ ਹੋਣ ਕਿਡਨੀਆਂ, ਤਾਂ ਫਿਰ ਸੱਦਿਆ ਉਹਨਾਂ ਦੇ ਪਰਿਵਾਰ ਨੂੰ, ਉਹਦੀ ਵਾਈਫ ਨੂੰ ਸੱਦਿਆ, ਬੱਚਿਆਂ ਨੂੰ ਸੱਦਿਆ, ਉਹਦੇ ਯਾਰ ਮਿੱਤਰਾਂ ਨੂੰ ਵੀ ਭਾਈ ਇਹਦੀਆਂ ਕਿਡਨੀਆਂ ਗਈਆਂ ਨਹੀਂ, ਇਹ ਜਾਊਗਾ ਨਹੀਂ, ਕਿਡਨੀਆਂ ਦਾ ਬੰਦੋਬਸਤ ਕਰੋ ਤੇ ਕਿਡਨੀਆਂ ਪੈਣਗੀਆਂ। ਤਾਂ ਉਹ ਤਾਂ ਤੁਹਾਨੂੰ ਪਤਾ ਹੀ ਹੈ, ਲਾਲਚੀ ਸੀਗੇ, ਮਤਲਬੀ ਸੀਗੇ, ਸਾਰੇ ਟੱਪ ਗਏ ਵੀ ਨਹੀਂ ਯਾਰ। ਵਾਈਫ ਕਹਿੰਦੀ ਵੀ ਮੈਂ ਵੀ ਨਹੀਂ ਦੇ ਸਕਦੀ, ਮੇਰੇ ਦੋ ਬੱਚੇ ਐ, ਮੈਂ ਐ ਕਰੂੰਗੀ ਜੋ ਕਰੂੰਗੀ, ਠੀਕ ਹੈ, ਬੱਚਿਆਂ ਨੂੰ ਮਗਰ ਲਾ ਲਿਆ। ਤਾਂ ਜਿਹੜੇ ਯਾਰ ਮਿੱਤਰ ਸੀ ਉਹ ਵੀ ਕਹਿੰਦੇ ਯਾਰ ਵੀ ਅਸੀਂ ਦੇ ਦਿਆਂਗੇ ਤਾਂ ਅਸੀਂ ਕੀ ਕਰਾਂਗੇ, ਸਾਰੇ ਮੁੱਕਰ ਗਏ। ਆਖਰ ਨੂੰ ਕਹਾਣੀ ਖਤਮ ਵੀ ਉਹ ਸਮਝ ਲਓ ਮਰਨ ਦੇ ਦਿਨਾਂ ਤੇ ਆ ਗਿਆ, ਜਮਾਂ ਸੁੱਕ ਗਿਆ, ਠੀਕ ਹੈ। ਫਿਰ ਕੀ ਹੋਇਆ, ਜਦੋਂ ਵੱਡੇ ਭਰਾ ਨੂੰ ਪਤਾ ਲੱਗਿਆ, ਹੌਲੀ ਹੌਲੀ ਗੱਲ ਪਹੁੰਚ ਜਾਂਦੀ ਆ, ਪਤਾ ਲੱਗਿਆ, ਵੱਡਾ ਭਰਾ ਗਿਆ, ਉਹ ਦਾਖਲ, ਕਿਸੇ ਨੇ ਦੱਸਤਾ ਵੀ ਇੱਥੇ ਆਈ ਸੀ ਯੂ 'ਚ ਹੈ। ਦਾਖਲ ਗਿਆ ਤੇ ਉਹਨੇ ਦੇਖਿਆ ਪਿਆ, ਤਾਂ ਅੱਖਾਂ 'ਚੋਂ ਪਾਣੀ ਡਿੱਗਿਆ ਵੱਡੇ ਭਰਾ ਦੇ ਵੀ ਮੇਰਾ ਭਰਾ ਅੱਜ ਬਿਪਤਾ 'ਚ ਹੈ, ਠੀਕ ਹੈ। ਤਾਂ ਨਾਲੇ ਉਹਦੇ ਨਾਲ ਪੂਰਾ ਉਹਨੇ ਧੋਖਾ ਕੀਤਾ, ਫੇਰ ਵੀ ਅੰਦਰੋਂ ਖੌਲਿਆ ਯਾਰ ਖੂਨ, ਹਨਾ। ਉਹ ਗਿਆ ਤਾਂ ਜਦੋਂ ਦੇਖਿਆ, ਡਾਕਟਰਾਂ ਨਾਲ ਮਿਲਿਆ ਤੇ ਛੋਟੇ ਭਰਾ ਦੇ ਦੇਖਣ ਸਾਰ ਅੱਖਾਂ 'ਚੋਂ ਪਾਣੀ ਆ ਗਏ ਵੀ ਯਾਰ ਭਾਈ ਤਾਂ ਭਾਈ ਹੈ, ਹਨਾ, ਆਹ ਭਰਾ ਹੁੰਦੇ ਆ, ਆਹ ਖੂਨ ਹੁੰਦਾ। ਜਦੋਂ ਮੇਰੇ ਤੇ ਚੰਗੇ ਦਿਨ ਸੀ ਉਦੋਂ ਮੈਂ ਤਾਂ ਇਹਨੂੰ ਮੂੰਹ ਨਹੀਂ ਲਾਇਆ, ਠੀਕ ਹੈ, ਹਰ ਇੱਕ ਖੁਸ਼ੀ 'ਚ ਮੇਰੀ 'ਚ ਸ਼ਾਮਲ ਹੁੰਦਾ ਰਿਹਾ, ਫੋਨ ਕਰਦਾ ਰਿਹਾ ਵੀ ਭਾਈ ਵਧਾਈਆਂ ਤੈਨੂੰ, ਪਰ ਅੱਜ ਮਾੜਾ ਵਕਤ ਆ, ਕੋਈ ਨਹੀਂ ਖੜਾ, ਇਹ ਆ ਗਿਆ। ਅੱਖਾਂ 'ਚੋਂ ਪਾਣੀ ਆ ਗਿਆ। ਉਹਨੇ ਸਿਰ ਤੇ ਹੱਥ ਧਰਿਆ ਵੀ ਰੋ ਨਾ। ਡਾਕਟਰਾਂ ਨਾਲ ਗੱਲ ਕੀਤੀ ਵੀ ਕੀ ਗੱਲਬਾਤ ਆ, ਉਹ ਕਹਿੰਦੇ ਭਾਈ ਕਿਡਨੀਆਂ ਇਹਦੀਆਂ ਗਈਆਂ, ਇੱਕ ਕਿਡਨੀ ਨਾਲ ਕੰਮ ਚੱਲ ਜੂਗਾ। ਉਹਨੇ ਬਿਨ ਪੁੱਛੇ ਸਾਈਨ ਕਰਤੇ ਕਾਗਜ਼ਾਂ ਤੇ ਵੀ ਮੈਂ ਹੈਗਾ, ਮੈਨੂੰ ਕੁਛ ਹੁੰਦਾ ਹੋਣ ਦੇ, ਮੇਰੇ ਛੋਟੇ ਭਰਾ ਨੂੰ ਨਾ ਹੋਵੇ। ਤੇ ਭਾਈ ਉੱਥੇ ਡਾਕਟਰਾਂ ਦਾ ਵੀ ਗੱਚ ਭਰਿਆ ਆ ਵੀ ਭਾਈ ਹਾਂ ਖੂਨ ਤਾਂ ਖੂਨ ਹੀ ਹੁੰਦਾ। ਤਾਂ ਉਸ ਤੋਂ ਬਾਅਦ ਉਹਨੇ ਬਿਨ ਝਿਜਕ ਹੋਏ ਕਾਗਜ਼ਾਂ ਤੇ ਸਾਈਨ ਕੀਤੇ, ਆਪਦੀ ਕਿਡਨੀ ਇੱਕ ਉਹਨੂੰ ਦਿੱਤੀ, ਆਪਦਾ ਭਰਾ ਆਪਦੇ ਬਰਾਬਰ ਕਰ ਲਿਆ। ਛੋਟਾ ਭਰਾ ਚਾਹੇ ਜਿਹੋ ਜਿਹਾ ਮਰਜ਼ੀ ਸੀ, ਉਹ ਕਹਿੰਦਾ ਮੇਰੇ ਨਾਲ ਜਿਹੋ ਜਿਹਾ ਮਰਜ਼ੀ ਧੋਖਾ ਕੀਤਾ।
ਵੱਡ- ਜਦੋਂ ਛੋਟਾ ਭਰਾ ਬਹਾਲ ਹੋ ਗਿਆ, ਉਹਨੇ ਕੁਝ ਨਹੀਂ ਕੀਤਾ, ਪਿੰਡ ਆਇਆ, ਠੀਕ ਹੈ, ਆਪਦੇ ਘਰ ਵਾਲੀ ਨੂੰ, ਆਪਦੇ ਬੱਚਿਆਂ ਨੂੰ ਜਿਹੜਾ ਉਹਨਾਂ ਦਾ ਹਿੱਸਾ ਬਣਦਾ ਸੀ, ਚਲੋ ਉਹ ਵੀ ਹੱਕ ਸੀ, ਵਿਆਹ ਕੇ ਆਈ ਸੀ ਹਨਾ, ਉਹਨਾਂ ਦਾ ਹਿੱਸਾ ਦੇ ਕੇ ਮਗਰ ਜਿੰਨੀ ਵੀ ਉਹਦੇ ਕੋਲੇ ਪ੍ਰਾਪਰਟੀ ਬਚੀ, ਛੋਟੇ ਭਰਾ ਨਾਲ ਕਰਕੇ, ਠੀਕ ਹੈ, ਤਾਂ ਆਪਦਾ ਉਹਦੇ ਨਾਲ ਰਹਿਣ ਲੱਗ ਗਿਆ। ਹੁਣ ਦੁਨੀਆ ਨੂੰ ਸੰਦੇਸ਼ ਦਿੱਤਾ ਵੀ ਭਰਾ ਬਿਨਾ ਕੋਈ ਨਹੀਂ, ਸਾਰੇ ਮਿੱਤਰ ਪਿਆਰੇ ਸਾਥੀ ਛੱਡ ਜਾਂਦੇ ਆ, ਅੱਜ ਮੇਰਾ ਭਰਾ ਮੇਰੇ ਨਾਲ ਖੜਾ ਹੈ। ਤਾਂ ਉਹਨਾਂ ਦਾ ਹਿੱਸਾ ਦੇ ਕੇ ਆਪਦੇ ਬੱਚੇ ਤੇ ਆਪਦੇ ਘਰ ਵਾਲੀ ਛੱਡ ਕੇ ਆਪਦੇ ਵੱਡੇ ਭਰਾ ਨਾਲ ਰਹਿਣ ਲੱਗ ਗਿਆ ਵੀ ਅੱਜ ਤੇਰੇ ਨਾਲ ਕੰਮ ਤੇ ਹੱਥ ਮੈਂ ਵਟਾਊਂਗਾ। ਹੁਣ ਜਦੋਂ ਕਿਡਨੀਆਂ ਇੱਕ ਇੱਕ ਸੀ, ਇੰਨਾ ਕੁਛ ਕਰ ਤਾਂ ਸਕਦੇ ਨਹੀਂ ਸੀ ਬਾਹਲਾ ਹਨਾ, ਉਹਦੇ ਛੋਟੇ ਜਵਾਕਾਂ ਨੂੰ ਪੜ੍ਹਾਇਆ, ਠੀਕ ਹੈ, ਤੇ ਉੱਥੇ ਜਿਹੜਾ ਉਹਦਾ ਲੈਣਾ ਦੇਣਾ ਸੀ ਸਾਰਾ ਲਾਹਿਆ, ਪੂਰਾ ਤੰਦਰੁਸਤ ਮੰਨ ਲਓ ਖੁਸ਼ ਕਰਤਾ, ਟਰੈਕਟਰ ਲੈਣਾ ਸੀ ਉਹ ਲੈ ਕੇ ਦਿੱਤਾ, ਦੋ ਚਾਰ ਕਿੱਲੇ ਜ਼ਮੀਨ ਵੀ ਮਿਲਾ ਲਈ, ਪੈਸਾ ਵਾਧੂ ਸੀ, ਠੀਕ ਹੈ, ਉਹਨੂੰ ਆਪਦੀ ਜ਼ਿੰਦਗੀ 'ਚ ਖੁਸ਼ ਕਰਤਾ। ਫਿਰ ਉਹਨੇ ਸਾਰਿਆਂ ਮੂਹਰੇ ਹੱਥ ਬੇਨਤੀ ਕੀਤੀ ਵੀ ਆਪਦੇ ਛੋਟਾ ਹੋਵੇ ਚਾਹੇ ਵੱਡਾ ਭਰਾ ਹੋਵੇ, ਕਿਸੇ ਨੇ ਧੋਖਾ ਨਹੀਂ ਕਰਨਾ, ਜਦੋਂ ਕੰਮ ਆਉਂਦਾ ਆਪਦਾ ਖੂਨ ਹੀ ਕੰਮ ਆਉਂਦਾ, ਬਗਾਨਾ ਬੰਦਾ ਕੰਮ ਨਹੀਂ ਆਉਂਦਾ। ਧੰਨਵਾਦ।